ਲੁਧਿਆਣਾ ਦੇ ਥਾਣਾ ਡੇਹਲੋਂ ਹਦੂਦ ਵਿੱਚ ਇੱਕ ਵਿਆਹਤਾ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਦੇ ਮਾਮਲੇ ਨੇ ਗੰਭੀਰ ਰੂਪ ਧਾਰ ਲਿਆ ਹੈ। ਕਾਰਵਾਈ ਨਾ ਹੋਣ ਕਾਰਨ ਕਿੰਨਰ ਸਮਾਜ ਨੇ ਪੁਲਿਸ ਕਮਿਸ਼ਨਰ ਦਫ਼ਤਰ ਬਾਹਰ ਜ਼ੋਰਦਾਰ ਪ੍ਰਦਰਸ਼ਨ ਕੀਤਾ। ਥਾਣਾ ਡੇਹਲੋਂ ਵਿੱਚ ਰਹਿੰਦੀ ਅਠਾਈ ਸਾਲਾਂ ਦਿਵਿਆ ਦੀ ਮੌਤ ਤੋਂ ਬਾਅਦ ਉਸ ਦਾ ਪਰਿਵਾਰ ਤੇ ਕਿੰਨਰ ਸਮਾਜ ਇਨਸਾਫ ਦੀ ਮੰਗ ਕਰ ਰਹੇ ਨੇ। ਦਿਵਿਆ ਦੀ ਭੈਣ ਮੁਸਕਾਨ, ਜੋ ਖੁਦ ਕਿੰਨਰ ਸਮਾਜ ਨਾਲ ਜੁੜੀ ਹੈ, ਉਸਨੇ ਦੋਸ਼ ਲਗਾਇਆ ਕਿ ਉਸ ਦੀ ਭੈਣ ਦਿਵਿਆ ਦੀ ਹੱਤਿਆ ਉਸ ਦੇ ਪਤੀ ਜਸਕਰਨ ਸਿੰਘ ਵੱਲੋਂ ਹੀ ਕੀਤੀ ਗਈ ਹੈ। ਪਰਿਵਾਰ ਨੇ ਇਹ ਵੀ ਦੱਸਿਆ ਕਿ ਦੋ ਹਜ਼ਾਰ ਸਤਾਰਾਂ ਵਿੱਚ ਵਿਆਹ ਮਗਰੋਂ ਸ਼ੁਰੂਆਤੀ ਸਾਲ ਠੀਕ ਰਹੇ, ਪਰ ਦੋ ਹਜ਼ਾਰ ਇੱਕੀ ਤੋਂ ਬਾਅਦ ਦਿਵਿਆ ਨੂੰ ਸਹੁਰੇ ਤੰਗ ਕਰਨ ਲੱਗ ਪਏ, ਜਿਸ ਤੋਂ ਤੰਗ ਆ ਕੇ ਦਿਵਿਆ ਕਈ ਵਾਰ ਪੇਕੇ ਆਈ, ਪਰ ਜਸਕਰਨ ਉਸ ਤੋਂ ਮਾਫੀ ਮੰਗ ਕੇ ਉਸ ਨੂੰ ਵਾਪਸ ਲੈ ਜਾਂਦਾ। ਇੰਜ ਹੀ ਹੋਇਆ ਇੱਕੀ ਜੂਨ ਨੂੰ, ਜਦੋਂ ਜਸਕਰਨ ਇੱਕ ਵਾਰ ਫੇਰ ਦਿਵਿਆ ਤੋਂ ਮਾਫੀ ਮੰਗ ਕੇ ਉਸ ਨੂੰ ਘਰ ਲੈ ਜਾਂਦਾ ਹੈ, ਪਰ ਅਗਲੇ ਦਿਨ ਖਬਰ ਆਉਂਦੀ ਹੈ ਕਿ ਦਿਵਿਆ ਨੇ ਫੰਦਾ ਲਾ ਕੇ ਆਤਮ ਹੱਤਿਆ ਕਰ ਲਈ। ਪਰ ਇਸ ਤੋਂ ਬਾਅਦ ਦਿਵਿਆ ਦੀ ਲਾਸ਼ ਦਾ ਪੋਸਟਮਾਰਟਮ ਕਰਵਾਇਆ ਗਿਆ ਤੇ ਰਿਪੋਰਟ ਵਿੱਚ ਗਲਾ ਘੁੱਟ ਕੇ ਹੱਤਿਆ ਦੀ ਪੁਸ਼ਟੀ ਕੀਤੀ ਗਈ। ਮਾਮਲੇ ਵਿੱਚ ਪੁਲਿਸ ਨੇ ਦਿਵਿਆ ਦੇ ਪਤੀ ਜਸਕਰਨ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਪਰ ਉਸ ਦੀ ਮਾਂ ਹਰਜਿੰਦਰ ਕੌਰ ਅਤੇ ਭੈਣ ਹਲੇ ਫਰਾਰ ਹਨ। ਕਿੰਨਰ ਸਮਾਜ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੀ ਸੁਣਵਾਈ ਨਾ ਹੋਈ ਤਾਂ ਉਹ ਵੱਡਾ ਪ੍ਰਦਰਸ਼ਨ ਕਰਨਗੇ। ਹੁਣ ਵੇਖਣਾ ਇਹ ਹੈ ਕਿ ਪੁਲਿਸ ਕਿੰਨੀ ਜਲਦੀ ਬਾਕੀ ਦੋਸ਼ੀਆਂ ਨੂੰ ਕਾਬੂ ਕਰਦੀ ਹੈ ਤੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਂਦੀ ਹੈ।
ਕੋਈ ਸਾਡੀ ਸੁਣਾਈ ਨਹੀਂ ਹੁੰਦੀ ਪਈ। ਡੇਹਲੋਂ ਥਾਣੇ ਜਾਂਦੇ ਆ, ਸਾਨੂੰ ਪੁਲਿਸ ਵਾਲਾ ਸਾਡਾ ਫੋਨ ਨਹੀਂ ਚੱਕਦਾ, ਉਹ ਕੋਈ ਗੱਲ ਨਹੀਂ ਕਰਦਾ।
ਨਾ ਸਾਨੂੰ ਬੱਚਿਆਂ ਨਾਲ ਮਿਲਾਇਆ ਜਾ ਰਿਹਾ ਵਾ, ਠੀਕ ਹੈ। ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਇਸ ਟਾਈਮ, ਨਾ ਅਸੀਂ ਜੀਂਦੇ 'ਚ ਨਾ ਅਸੀਂ ਮਰਿਆਂ ਦੇ ਵਿੱਚ ਆ।
ਹਾਂ।
ਦੋ ਮਹੀਨੇ ਹੋ ਗਏ ਸਤਾਬ ਜਿਸੇ ਅੱਜ ਗਏ ਸੀਗੇ, ਉਹਨਾਂ ਨੇ ਕਿਹਾ ਤੁਹਾਡਾ ਕੰਮ ਕੀਤਾ ਜਾਏਗਾ, ਜਲਦੀ ਤੋਂ ਜਲਦ ਕੀਤਾ ਜਾਏਗਾ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਕੀਤਾ ਜਾਏਗਾ। ਠੀਕ ਹੈ ਨਾ?
ਹਾਂ, ਫੇਰ ਅਸੀਂ ਫੇਰ ਨਾ ਕਵੇ ਕਿ ਅਸੀਂ ਕੱਪੜੇ ਤੇ ਖੋਲ ਦੇਣੇ ਆ ਤੇ ਫਲਾਨਾ ਕੁਛ ਕਰ ਦੇਣਾ ਤੇ ਆਹ ਕਰ ਦੇਣਾ, ਫੇਰ ਨਾ ਕਵੇ।
ਫਿਰ ਫਿਰ ਉਸ ਤੋਂ ਬਾਅਦ ਫਿਰ ਅੱਜ ਅੱਜ ਚਾਰ ਅੱਜ ਅਸੀਂ ਚਾਰ ਜਣ,
ਸਾਡਾ ਤਾਂ ਦੁਖੀ ਹੋ ਕੇ ਸਾਡਾ ਬੱਚਾ ਇੰਨਾ ਦੁਖੀ ਹੋਇਆ ਪਿਆ, ਕੋਈ ਕੋਈ ਸੁਣਵਾਈ ਨਹੀਂ ਹੁੰਦੀ ਪਈ।
ਹਾਂ,
ਸੁਣਵਾਈ ਸਾਡੀ ਹੋਣੀ ਚਾਹੀਦੀ ਆ। ਅਸੀਂ ਗਰੀਬ ਲੋਕ ਆ, ਲੋਕਾਂ ਦੇ ਘਰਾਂ 'ਚ ਮੰਗ ਮੰਗ ਕੇ ਖਾਂਦੇ, ਮੇਰਾ ਚੇਲਾ ਹੀ ਮੰਗ ਮੰਗ ਕੇ ਖਾਂਦਾ ਹੈ।
ਠੀਕ ਹੈ ਨਾ। ਅੱਜ ਅਸੀਂ ਚਾਰ ਜਣੇ ਆਏ, ਮੁੜ ਕੇ ਅਸੀਂ ਹਜ਼ਾਰਾਂ ਦੇ ਵਿੱਚ ਆਵਾਂਗੇ।
ਫੇਰ ਨਾ ਕਹੀਓ ਫੇਰ ਅਸੀਂ ਆਹ ਨਾਲਾ ਖੋਲ ਕੇ ਅਸੀਂ ਇੱਥੇ ਖੋਲਦਾ, ਫੇਰ ਨਾ ਤੇ ਰੋਲਾ ਪੈ ਜਾਣਾ ਸਾਰਾ।
ਹਾਂ, ਚਾਰ ਜਣੇ ਆਣ ਕੇ ਕਰਾਓ।
ਹੋ ਗਈ, ਤੁਸੀਂ ਅੱਜ ਪਹੁੰਚੇ ਹੋ ਇਨਸਾਫ ਲੈਣ ਦੇ ਲਈ।
ਮੇਰੀ ਭੈਣ ਦਾ ਮਰਡਰ ਹੋ ਗਿਆ ਜੀ, ਮੇਰਾ ਨਾਮ ਪੰਕਜ ਹੈ, ਠੀਕ ਹੈ। ਮੇਰੀ ਭੈਣ ਦਾ ਮਰਡਰ ਹੋ ਗਿਆ ਤੇ ਇਸ ਮਰਡਰ ਨੂੰ ਦੋ ਮਹੀਨੇ ਤੋਂ ਜ਼ਿਆਦਾ ਹੋ ਗਿਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਡੇਹਲੋਂ ਥਾਣੇ ਦੇ ਵਿੱਚ ਅਸੀਂ ਮਤਲਬ ਜਾਂਦੇ ਆ, ਧੱਕੇ ਧੁੱਕੇ ਖਾ ਕੇ ਆ ਜਾਂਦੇ ਆ। ਮੇਰੇ
ਭੈਣ ਹੀ ਵਿਚਾਰੀ ਚਲੇ ਗਈ ਘਰ ਦੇ।
ਮੇਰੀ ਭੈਣ ਚਲ ਗਈ, ਸਾਡਾ ਸਾਥ ਛੱਡ ਕੇ ਚਲ ਗਈ, ਠੀਕ ਹੈ।
ਹਾਂ,
ਸਾਨੂੰ ਸੁਸਾਈਡ ਦੇ ਵਿੱਚ ਕਨਵਰਟ ਕੀਤਾ ਹੋਇਆ, ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਏਡੀਸੀਪੀ ਨੇ ਜਾਂਦੇ ਸਾਨੂੰ ਉੱਥੇ ਬਾਰ ਬਾਰ ਇੱਕੋ ਹੀ ਗੱਲ ਕਹਿੰਦੇ ਆ ਕਿ ਤੁਹਾਡੀ ਕੋਈ ਸੁਣਵਾਈ ਨਹੀਂ ਹੈ, ਮਰਡਰ ਨਹੀਂ ਹੈਗਾ, ਸੁਸਾਈਡ ਹੈਗਾ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ, ਬਹੁਤ ਜ਼ਿਆਦਾ ਪਰੇਸ਼ਾਨ।
ਬਾਬੇ, ਮਰਡਰ ਕਿਹਨੇ ਕੀਤਾ ਜੀ?
ਮਰਡਰ ਜੀ ਉਹਨੇ ਸਾਰੇ ਘਰਦਿਆਂ ਨੇ ਮਿਲ ਕੇ ਕੀਤਾ, ਮੇਰੇ ਜੀਜੇ ਨੇ ਤੇ ਮੇਰੀ ਸੱਸ ਨੇ, ਨਨਾਣ ਨੇ।
ਉਹਦਾ ਜੀਜਾ
ਅੱਛਾ, ਵਿਆਹੇ ਹੋਏ ਸੀਗੇ ਉਹ?
ਸਾਡੇ ਹਾਂਜੀ, ਇੱਕ ਦਿਨ ਪਹਿਲਾਂ ਸਾਡੇ ਤੋਂ ਬੁਲਾਇਆ, ਇੱਕ ਦਿਨ ਪਹਿਲਾਂ ਮੇਰੀ ਭੈਣ ਨੂੰ ਬੁਲਾਇਆ ਵਾ, ਅਗਲੇ ਦਿਨ ਉਹਨੂੰ ਕਹਿੰਦੇ ਤੈਨੂੰ ਮੈਂ ਸਰਪ੍ਰਾਈਜ਼ ਦੇਣਾ, ਸਰਪ੍ਰਾਈਜ਼ 'ਚ ਉਹਦਾ ਮਰਡਰ ਕਰ ਦਿੱਤਾ ਤੇ ਕੋਈ ਸੁਣਵਾਈ ਨਹੀਂ ਹੈਗੀ।
ਉਹਦਾ ਜੀਜਾ ਅਰੈਸਟ ਵਾ।
ਜੇਲ੍ਹਾਂ ਵਿੱਚ ਬਹਿ ਕੇ ਫੋਨ ਕਰਵਾ ਰਿਹਾ ਵਾ, ਠੀਕ ਆ, ਕਦੇ ਸਾਨੂੰ ਕਰਦਾ, ਕਦੇ ਕਿਸੇ ਨੂੰ ਕਰਦਾ, ਸਮਝੌਤਿਆਂ ਵਾਸਤੇ।
ਪਰਿਵਾਰ ਪੂਰਾ ਅੰਦਰ ਹੈ ਜੀ ਹੁਣ ਜੇਲ੍ਹ 'ਚ ਉਹ?
ਪਰਿਵਾਰ, ਉਹਦੀ ਮਾਂ ਤੇ ਉਹਦੀ ਭੈਣ ਫਰਾਰ ਆ। ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਕੋਈ ਛਾਪਾ ਨਹੀਂ ਮਾਰ ਰਹੀ, ਕੋਈ ਉਹਨਾਂ ਦੇ ਘਰ ਨਹੀਂ ਜਾ ਰਹੀ। ਉਹ ਘਰੇ ਵੀ ਆਉਂਦੇ ਆ, ਆਪਣਾ ਰਹਿ ਕੇ ਜਾਂਦੇ, ਰੋਟੀ ਪਾਣੀ ਖਾ ਕੇ ਜਾਂਦੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਨਹੀਂ, ਤੁਸੀਂ ਤੁਸੀਂ ਕਿਹਾ ਵੀ ਮਰਡਰ ਕਰਤਾ, ਕੋਈ ਲੜਾਈ ਝਗੜਾ ਹੁੰਦਾ ਸੀਗਾ?
ਕੋਈ ਲੜਾਈ ਝਗੜਾ ਨਹੀਂ ਸੀ ਜੀ, ਛੁੱਟੀਆਂ ਕੱਟਣ ਵਾਸਤੇ ਆਈ ਸੀ, ਨਸ਼ੇ ਕਰਦਾ ਸੀਗਾ, ਠੀਕ ਆ ਨਾ। ਇੱਕ ਉਹਦਾ ਮਾਮਾ ਡੀਐਸਪੀ ਆ, ਮਾਸੜ ਇੰਸਪੈਕਟਰ ਆ, ਉਹ ਪਿੱਛੋਂ ਪੂਰਾ ਡੰਡਾ ਚੜਾਇਆ ਹੋਇਆ ਜੀ ਉਹਨਾਂ ਨੇ। ਉਹ ਕੋਈ ਵੀ ਕੰਮ ਨਹੀਂ ਹੋਣ ਦੇ ਰਹੇ। ਡੇਹਲੋਂ ਪੁਲਿਸ ਸਾਰੀ ਟੋਟਲ ਵਿਕੀ ਹੋਈ ਆ, ਠੀਕ ਆ। ਨਾਲ ਦੀ ਔਰ ਕੀ ਨਾਮ ਨਾਲ ਦਾ ਹਸਪੀਟਲ ਸੀਗਾ, ਉਹ ਵੀ ਸਾਰਾ ਵਿਕਿਆ ਹੋਇਆ ਵਾ। ਪੋਸਟਮਾਰਟਮ ਦੀ ਰਿਪੋਰਟ ਸਾਫ਼-ਸਾਫ਼ ਕਹਿ ਰਹੀ ਹੈ ਕੁੜੀ ਦਾ ਮਰਡਰ ਕੀਤਾ ਹੋਇਆ, ਸੁਸਾਈਡ ਨਹੀਂ ਹੈਗਾ।
ਅੱਜ ਕਮਿਸ਼ਨਰ ਸਾਹਿਬ ਕੋਲ ਪਹੁੰਚੇ ਹੋ, ਉਹਨਾਂ ਨੇ ਕੀ ਕਹਿਣਾ ਜੀ?
ਉਹਨਾਂ ਨੇ ਸਾਨੂੰ ਇਹ ਕਿਹਾ ਸਾਨੂੰ ਇੱਕ ਦੋ ਦਿਨ ਦਾ ਟਾਈਮ ਦਿਓ ਤੇ ਕੀ ਨਾ ਮਤਲਬ ਤੁਹਾਡਾ ਅਸੀਂ ਮਤਲਬ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਮਤਲਬ ਅਸੀਂ ਮਸਲਾ ਹੱਲ ਕਰਾਂਗੇ। ਕਮਿਸ਼ਨਰ ਸਾਹਿਬ ਅੱਗੇ ਸਾਡੀ ਇਹੀ ਬੇਨਤੀ ਹੈ, ਸਾਨੂੰ ਵਿਸ਼ਵਾਸ ਹੈ ਕਿ ਮਤਲਬ ਕਿ
ਹਾਂਜੀ।
ਕਿੰਨਾ ਕਿੰਨਾ ਸਮਾਂ ਹੋਇਆ ਵਿਆਹ ਨੂੰ?
ਵਿਆਹ ਨੂੰ ਜੀ ਦਸ ਸਾਲ ਹੋ ਗਏ, ਛੇ ਸਾਲ।
ਮਰਡਰ ਕਦੋਂ ਹੋਇਆ?
ਪਹਿਲਾਂ ਪਹਿਲਾਂ ਕਦੇ ਲੜਾਈ ਝਗੜਾ ਕੋਈ?
ਮਰਡਰ ਹੋਏ ਨੂੰ ਦੋ ਮਹੀਨੇ ਹੋ ਗਏ। ਲੜਾਈ ਝਗੜਾ ਜੀ ਪਹਿਲੇ ਨੋਰਮਲ ਹੁੰਦਾ ਸੀ, ਜਿੱਦਾਂ ਮਤਲਬ ਨੋਰਮਲ ਘਰਾਂ ਦੇ ਵਿੱਚ ਲੜਾਈ ਹੁੰਦੀ ਆ।
ਕਿਸ ਗੱਲ ਨੂੰ ਲੈ ਕੇ ਹੁੰਦਾ ਸੀ?
ਨਸ਼ੇ ਕਰਕੇ ਜੀ।
ਅੱਛਾ।
ਉਹ ਗੋਲੀਆਂ ਖਾਂਦਾ ਸੀ, ਉਹਦੀ ਭੈਣ ਜਿਹੜੀ ਫੋਰਟਿਸ ਹਸਪੀਟਲ ਦੇ ਵਿੱਚ ਲੱਗੀ ਹੋਈ ਹੈ, ਉਹ ਭਰਾ ਨੂੰ ਗੋਲੀਆਂ ਲਿਆ ਲਿਆ ਕੇ ਦਿੰਦੀ ਹੈ ਜੀ।
ਅੱਛਾ।
ਹਾਂਜੀ, ਨਸ਼ੇ ਪਿੱਛੇ ਲੜਾਈ ਹੁੰਦੀ ਸੀ ਜੀ। ਤੇ ਮਤਲਬ
ਅਗਰ ਹੁਣ ਇਨਸਾਫ ਨਹੀਂ ਮਿਲਦਾ ਤਾਂ ਅਗਲੀ ਰਣਨੀਤੀ ਹੋਏਗੀ ਤੁਹਾਡੀ?
ਕੰਪਲੇਂਟ ਕਰਾਈ ਤੁਸੀਂ?
ਅੱਜ ਅਸੀਂ ਚਾਰ ਜਣੇ ਆਏ ਆ, ਮੁੜ ਕੇ ਅਸੀਂ ਕੀ ਨਾਮ ਸਾਰਾ ਕਿੰਨਰ ਸਮਾਜ ਇਕੱਠਾ ਹੋ ਕੇ ਅਸੀਂ ਰੋਡ ਚੱਕਾ ਜਾਮ ਕਰਾਂਗੇ, ਠੀਕ ਆ।
ਚੱਕਾ ਜਾਮ ਕਰਾਂਗੇ, ਡੇਹਲੋਂ ਥਾਣੇ ਜਾਵਾਂਗੇ, ਫਿਰ ਅਸੀਂ ਇਹਨੂੰ ਕੁਛ ਲੋਤਰਾਂ ਡਿੱਗ ਜਾ।
ਤੇ ਮੈਂ ਜੇ ਜੇ ਨਾ ਸੁਣਵਾਈ ਹੋਈ, ਜਿੱਥੇ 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 ਉਹਨੂੰ ਜਿੱਥੇ ਉਹਨੂੰ ਉਹਨੂੰ ਮਾਰਿਆ ਵਾ, ਮੈਂ ਵੀ ਆਪਣੇ ਉੱਤੇ ਪੈਟਰੋਲ ਪੈਟਰੋਲ ਪਾ ਕੇ ਮੈਂ ਵੀ ਆਪਣੀ ਅੱਗ ਉੱਗ ਲਾ ਲੈਣੀ ਹੈਗੀ ਹੈ। ਸਾਨੂੰ ਇਨਸਾਫ ਦਿੱਤਾ ਜਾਵੇ, ਅਸੀਂ ਬਹੁਤ ਜ਼ਿਆਦਾ ਦੁਖੀ ਹੈਗੇ ਆ।
ਇੱਕ ਮਿੰਟ ਬਾਬੇ, ਕੀ ਨਾਮ ਹੈ ਤੁਹਾਡਾ ਜੀ?
ਕਿੰਨਾ ਕੀ ਨਾਮ ਹੈ?
ਮੇਰਾ ਨਾਮ ਮੁਸਕਾਨ ਮਹੰਤਾ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਪੁਲਿਸ ਵੱਲ, ਸਰਕਾਰ ਵੱਲ ਇਹੀ ਕਹਿਣਾ ਚਾਹੁੰਦੇ ਹਾਂ, ਸਾਡੇ ਗਰੀਬਾਂ ਦੀ ਸੁਣਨੀ ਚਾਹੀਦੀ ਹੈ, ਠੀਕ ਹੈ ਨਾ। ਦੋ ਢਾਈ ਮਹੀਨੇ ਹੋ ਗਏ ਸਾਨੂੰ ਧੱਕੇ ਖਾਂਦੇ ਨੂੰ, ਬਹੁਤ ਕੁਛ ਦੇਖਿਆ ਸੀ। ਜੇ ਅਸੀਂ ਥਾਣੇ ਜਾਈਦਾ, ਸਾਨੂੰ ਥਾਣੇ ਵਾਲੇ ਭਜਾ ਦਿੰਦੇ ਆ। ਥਾਣੇ ਵਾਲੇ ਉਹਨਾਂ ਦੇ ਡੇ- ਡੇ- ਡੇਹਲੋਂ ਵਾਲੇ ਸਾਰੇ ਵਿਕੇ ਪਏ ਆ, ਠੀਕ ਹੈ ਜੀ। ਢਾਈ ਮਹੀਨੇ ਹੋ ਗਏ, ਨਹੀਂ ਤਾਂ ਬੰਦਾ ਜੇ ਮਰ ਜਾਂਦਾ ਤਾਂ ਦੂਜੇ ਦਿਨ ਅਗਲਾ ਅਰੈਸਟ ਪਾ ਲੈਂਦਾ ਵਾ। ਹੁਣ ਮਾਂ, ਧੀ, ਭੈਣ ਸਭ ਭੱਜੇ ਪਏ ਆ। ਸਾਡੇ ਚੇਲੇ ਦਾ ਰੋ ਰੋ ਕੇ ਦੁਖੀ ਹੋਇਆ ਪਿਆ ਚੇਲਾ ਸਾਡਾ, ਇੰਨਾ ਦੁਖੀ ਹੋਇਆ ਪਿਆ, ਨਾ ਤਾਂ ਮੁੰਡਾ ਮਿਲਾਉਂਦੇ ਆ ਤੇ ਨਾ ਸਾਡਾ ਕੁਝ ਸੋਚਦੇ ਆ। ਹੁਣ ਅਸੀਂ ਦੱਸੋ ਅਸੀਂ ਕਿੱਥੇ ਜਾਈਏ? ਕਮਿਸ਼ਨ ਕੋਲ ਅਸੀਂ ਆਏ, ਸਰ ਕੋਲ ਆਏ, ਸਰ ਨੇ ਸਾਨੂੰ ਕਿਹਾ, ਸਰ ਕਹਿੰਦੇ ਕੋਈ ਨਾ, ਅਸੀਂ ਇੱਕ ਦੋ ਦਿਨ ਦਾ ਟਾਈਮ ਦੇਵੋ, ਅਸੀਂ ਕਰਵਾਉਂਦੇ ਆ। ਹੈਂ, ਕੰਪਲੇਂਟ ਦਿੱਤੀ ਅਸੀਂ, ਕੰਪਲੇਂਟ ਦੇ ਕੇ ਕੀਤੀ, ਉਹ ਕਹਿੰਦੇ ਉਸ ਕੋਈ ਨਾ ਅਸੀਂ ਕਰਦੇ ਆ। ਹੁਣ ਇਹਨੂੰ ਦੇਖੋ ਅਸੀਂ ਕੀ ਕਰੀਏ, ਅਸੀਂ ਇਹਨੂੰ ਦੇਖ ਅਸੀਂ ਇਹਨੂੰ ਕਿੱਥੇ ਕਹੀਏ? ਆਹ ਦੇਖੋ ਵਿਚਾਰਾ ਬਿਮਾਰ ਹੋਇਆ ਪਿਆ, ਡਿੱਗ ਡਿੱਗ ਕੇ। ਹੁਣ ਅਸੀਂ ਇਹਨੂੰ ਕਿੱਥੇ ਲੈ ਕੇ ਜਾਈਏ, ਕਿਹਦੇ ਕੋਲ ਲੈ ਕੇ ਜਾਈਏ?
ਅੱਛਾ, ਜੇ ਇਨਸਾਫ ਨਹੀਂ ਮਿਲਦਾ ਤਾਂ ਅਗਲੀ ਰਣਨੀਤੀ ਹੋਏਗੀ ਤੁਹਾਡੀ?
ਸਾਡੇ ਤਾਂ ਇਹੀ ਹੋ ਗਏ ਅਗਲੇ, ਅਸੀਂ ਤਾਂ ਫਿਰ ਹੰਗਾਮਾ ਕਰਾਂਗੇ, ਫਿਰ ਨਾ ਕਹੀਓ ਕਿ ਹੰਗਾਮਾ ਕਿਉਂ ਕੀਤਾ ਵਾ। ਫਿਰ ਅਸੀਂ ਜ਼ਿਆਦਾ ਹੰਗਾਮਾ ਕਰਾਂਗੇ। ਹੁਣ ਤਾਂ ਥੋੜ੍ਹਾ ਕੀਤਾ, ਹੁਣ ਤਾਂ ਥੋੜ੍ਹੇ ਥੋੜ੍ਹੇ ਖੁਸਰੇ ਆਏ ਆ, ਫਿਰ ਨਾ ਕਿ ਕੋਈ ਜ਼ਿਆਦਾ ਖੁਸਰੇ ਆ ਕੇ ਇੱਦਾਂ ਦੇ ਕਰਨਗੇ।
ਓਕੇ ਜੀ,
ਇਹ ਦੇਖੋ ਸਾਨੂੰ, ਅਸੀਂ ਬਹੁਤ ਦੁਖੀ ਹਾਂ। ਆਹ ਦੇਖੋ ਮੇਰੇ ਚੇਲੇ ਦਾ ਬੁਰਾ।
ਕਰੋ ਜੀ ਛੋੜ।